ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੱਲ੍ਹ ਦੀ ਤਰ੍ਹਾਂ ਅੱਜ ਫਿਰ H&H Collection ਤੋਂ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਇਹ ਪ੍ਰਿੰਟਡ ਸੂਟ ਦੇ ਪਲੱਸ ਪੁਆਇੰਟ ਇਹ ਹੈ ਕਿ ਇਸ ਨੂੰ ਕਿਸ ਤਰ੍ਹਾਂ ਲੇਸ ਦੇ ਨਾਲ ਆਪਾਂ ਡਿਜ਼ਾਈਨ ਕਰ ਸਕਦੇ ਹਾਂ, ਇਸ ਤੇ ਤੁਹਾਨੂੰ ਆਈਡੀਆਜ਼ ਮਿਲ ਜਾਣਗੇ ਕਿ ਸਿੰਪਲ ਪ੍ਰਿੰਟਡ ਸੂਟ ਨੂੰ ਆਪਾਂ ਕਿਸ ਤਰ੍ਹਾਂ ਬਹੁਤ ਹੀ ਸੋਹਣਾ ਬਣਾ ਸਕਦੇ ਹਾਂ ਲੈਸ ਦੇ ਨਾਲ। ਇਸ ਦੇ ਵਿੱਚ ਤੁਹਾਨੂੰ ਨੈਕ ਦੇ ਡਿਜ਼ਾਈਨ, ਸਲੀਵਸ ਦੇ ਡਿਜ਼ਾਈਨ ਤੇ ਘੇਰੇ ਦੇ ਡਿਜ਼ਾਈਨ ਬਾਰੇ ਬਹੁਤ ਹੀ ਸੋਹਣਾ ਆਈਡੀਆਜ਼ ਮਿਲ ਜਾਣਗੇ ਕਿ ਆਪਾਂ 500-600 ਵਾਲਾ ਸੂਟ ਨੂੰ ਬਹੁਤ ਹੀ ਲੇਸ ਦੇ ਨਾਲ ਵਧੀਆ ਤਰੀਕੇ ਨਾਲ 1000-1500 ਵਾਲਾ ਸੂਟ ਆਪਾਂ ਬਣਾ ਸਕਦੇ ਹਾਂ। ਇਸ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਹ ਸਾਰੇ ਡਿਜ਼ਾਈਨ ਆਪਾਂ ਪ੍ਰਿੰਟ ਕਾਟਨ ਦੇ ਸੂਟਸ ਤੇ ਜਾਂ ਵਿੰਟਰ ਦੇ ਸੂਟ ਤੇ ਵੀ ਅਪਲਾਈ ਕਰ ਸਕਦੇ ਹਾਂ। ਅਗਰ ਇਸ ਨਾਲ ਰਿਲੇਟਡ ਤੁਹਾਨੂੰ ਹੋਰ ਵੀ ਵੀਡੀਓਜ਼ ਚਾਹੀਦੀਆਂ ਹੋਣ ਜਾਂ ਵਧੀਆ ਲੱਗਦੀਆਂ ਹੋਣ, ਤਾਂ ਸਾਨੂੰ ਜ਼ਰੂਰ ਕਮੈਂਟ ਕਰਿਆ ਕਰੋ। ਤੇ ਸਾਡਾ ਨੰਬਰ ਹੈ 9815550268, ਜਿਹਦੇ ਉੱਪਰ ਕਿ ਤੁਸੀਂ ਸਾਨੂੰ ਕੋਈ ਵੀ ਸੂਟ ਜਿਹੜਾ ਉਹ ਆਰਡਰ ਪਲੇਸ ਕਰ ਸਕਦੇ ਹੋ। ਤੇ ਸਾਡੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਆਪਣੇ ਕਮੈਂਟਸ ਦੇ ਥਰੂ ਆਪਣੇ ਆਈਡੀਆਜ਼ ਜ਼ਰੂਰ ਸ਼ੇਅਰ ਕਰਿਆ ਕਰੋ। Thank you.